ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਆਪਾਂ ਸਭ ਨੂੰ ਪਤਾ ਹੀ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੌਵੇਂ ਨਾਨਕ ਦਾ ਸ਼- ਸ਼ਹਾਦਤ ਦਾ ਸਾਢੇ ਤਿੰਨ ਸੌ ਸਾਲਾ ਸਮਾਗਮ ਸਾਰੀ ਦੁਨੀਆ ਦੇ ਵਿੱਚ ਮਨਾਏ ਜਾ ਰਹੇ ਹੈ। ਸੋ ਆਪਣੇ ਤੇ ਵੀ ਬੜੀ ਕਿਰਪਾ ਕੀਤੀ ਹੈ ਸਾਡੇ ਫਰੀਦਕੋਟ ਵਾਲਿਆਂ ਤੇ, ਕੋਟਕਪੂਰੇ ਵਾਲਿਆਂ ਤੇ, ਸਾਡੇ ਆਲੇ ਦੁਆਲੇ ਦੇ ਪਿੰਡਾਂ ਵਾਲਿਆਂ ਤੇ ਗੁਰੂ ਸਾਹਿਬ ਨੇ ਕਿ ਆਪਾਂ ਵੀ ਫਰੀਦਕੋਟ ਗੋਦੜੀ ਸਾਹਿਬ ਵਿਖੇ ਸ਼ਨੀਵਾਰ ਨੂੰ ਸ਼ਾਮ ਨੂੰ ਸੱਤ ਵਜੇ ਇੱਕ ਕੀਰਤਨ ਸਮਾਗਮ ਕਰਾਂਗੇ। ਔਰ ਉਸ ਕੀਰਤਨ ਸਮਾਗਮ ਦੀ ਵਿਲੱਖਣਤਾ ਹੈ ਕਿ ਉਹ ਸਾਰਾ ਬੀਬੀਆਂ ਦਾ ਜਥਾ ਹੈ, ਜਿਹਦਾ ਨਾਮ ਗਾਵਨੀ ਹੈ। ਔਰ ਕੋਈ ਅਮਰੀਕਾ ਤੋਂ ਆਈ ਹੈ ਬੀਬੀ, ਕੋਈ ਕਿਤੋਂ ਆਈ ਹੈ, ਸਾਰਿਆਂ ਨੇ ਇਹ ਅ, ਬਹੁਤ ਵੱਡਾ ਉਪਰਾਲਾ ਕੀਤਾ ਹੈ। ਸੋ ਮੈਂ ਬੇਨਤੀ ਕਰਦਾ ਕਿ ਸ਼ਨੀਵਾਰ ਸ਼ਾਮ ਨੂੰ ਛੇ ਵਜੇ, ਅ, ਸੱਤ ਵਜੇ ਆਪਾਂ ਸਾਰੇ ਜਾਣੇ ਗੁਰਦੁਆਰਾ ਗੋਦੜੀ ਸਾਹਿਬ ਪਹੁੰਚ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਤੇ ਗੁਰੂ ਸਾਹਿਬ ਦੀ ਸ਼ਹਾਦਤ ਦਾ ਜਿਹੜਾ ਵਿਲੱਖਣ ਸੁਨੇਹਾ ਹੈ, ਉਹ ਘਰ ਘਰ ਵਿੱਚ ਪਹੁੰਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।